ਇੰਗਲੈਂਡ ਤੋਂ ਆਏ ਨੌਜਵਾਨ ਨੇ ਆਪਣੀ ਜਾਨ ਲੈ ਲਈ ਹੈ। 9 ਮਹੀਨੇ ਪਹਿਲਾਂ ਹੀ ਖੁਸ਼ੀ-ਖੁਸ਼ੀ Love Marriage ਕਰਵਾਈ ਸੀ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਇੰਗਲੈਂਡ ਤੋਂ ਪੰਜਾਬ ਵਾਪਸ ਆਏ ਨੌਜਵਾਨ ਨੇ ਆਪਣੀ ਜਾਨ ਲੈ ਲਈ ਹੈ। ਜ਼ਹਿਰੀਲੀ ਚੀਜ਼ ਨਿਗਲ ਕੇ ਇਸ ਨੌਜਵਾਨ ਨੇ ਆਪਣੀ ਜਾਨ ਲੈ ਲਈ ਹੈ। ਜਾਣਕਾਰੀ ਅਨੁਸਾਰ 9 ਮਹੀਨੇ ਪਹਿਲਾਂ ਹੀ ਨੌਜਵਾਨ ਦਾ ਵਿਆਹ ਹੋਇਆ ਸੀ। ਨੌਜਵਾਨ ਨੇ ਆਪਣੀ ਮਰਜ਼ੀ ਦੇ ਨਾਲ ਪ੍ਰੇਮ ਵਿਆਹ ਕਰਵਾਇਆ ਸੀ, ਪਰ ਵਿਆਹ ਤੋਂ ਬਾਅਦ ਦੋਹਾਂ ਵਿਚਾਲੇ ਲੜਾਈ ਝਗੜਾ ਰਹਿਣ ਲੱਗਿਆ। ਜਾਣਕਾਰੀ ਅਨੁਸਾਰ ਸਾਲ 2024 ਦੇ ਵਿੱਚ ਅਮਨਿੰਦਰ ਸਿੰਘ ਦਾ ਵਿਆਹ ਅਮਨਦੀਪ ਕੌਰ ਦੇ ਨਾਲ ਹੋਇਆ ਸੀ ਅਤੇ ਇਸ ਤੋਂ ਬਾਅਦ ਅਮਨਿੰਦਰ ਸਿੰਘ ਵਾਪਸ ਇੰਗਲੈਂਡ ਚਲਾ ਗਿਆ ਸੀ। 2023 ਅਗਸਤ ਮਹੀਨੇ ਦੇ ਵਿੱਚ ਅਮਨਿੰਦਰ ਸਿੰਘ ਸਟੱਡੀ ਵੀਜ਼ਾ ਦੇ ਉੱਤੇ ਇੰਗਲੈਂਡ ਗਿਆ ਸੀ ਅਤੇ ਇੱਥੇ ਨਾਲ-ਨਾਲ ਕੰਮ ਵੀ ਕਰ ਰਿਹਾ ਸੀ। 2024 ਦੇ ਵਿੱਚ ਉਹ ਵਾਪਸ ਇੱਥੇ ਆਪਣੇ ਮਾਪਿਆਂ ਨੂੰ ਮਿਲਣ ਆਇਆ ਅਤੇ ਇਸ ਦੇ ਨਾਲ ਹੀ ਉਸਨੇ ਅਮਨਦੀਪ ਕੌਰ ਦੇ ਨਾਲ ਵਿਆਹ ਵੀ ਕਰਵਾ ਲਿਆ, ਪਰ ਉਸ ਤੋਂ ਬਾਅਦ ਵਿਆਹ ਕਰਵਾਉਣ ਤੋਂ ਬਾਅਦ ਅਮਨਿੰਦਰ ਸਿੰਘ ਵਾਪਸ ਇੰਗਲੈਂਡ ਚਲਾ ਗਿਆ ਸੀ। ਹੁਣ ਇੱਕ ਮਹੀਨੇ ਪਹਿਲਾਂ ਹੀ ਅਮਨਿੰਦਰ UK ਤੋਂ ਪੰਜਾਬ ਆਪਣੇ ਮਾਪਿਆਂ ਨੂੰ ਮਿਲਣ ਵਾਸਤੇ ਆਇਆ ਸੀ ਅਤੇ ਦੋਹਾਂ ਵਿਚਾਲੇ ਕੋਈ ਨੋਕ-ਝੋਕ ਹੋਈ, ਜਿਸ ਮਗਰੋਂ ਅਮਨਦੀਪ ਕੌਰ ਆਪਣੇ ਪੇਕੇ ਘਰ ਚਲੀ ਗਈ ਸੀ ਅਤੇ ਇਸੇ ਦਰਮਿਆਨ ਹੁਣ ਅਮਨਿੰਦਰ ਸਿੰਘ ਆਪਣੀ ਘਰਵਾਲੀ ਅਮਨਦੀਪ ਕੌਰ ਨੂੰ ਲੈਣ ਵਾਸਤੇ ਸਹੁਰੇ ਘਰ ਜਾਂਦਾ ਹੈ, ਪਰ ਉਸਦੇ ਪਿਤਾ ਦੇ ਬਿਆਨ ਮੁਤਾਬਕ ਇੱਥੇ ਉਸਦੀ ਕਹਾਸੁਣੀ ਹੋਈ ਸਹੁਰਿਆਂ ਦੇ ਨਾਲ ਅਤੇ ਇਸ ਦੇ ਨਾਲ ਹੀ ਉਸਦੀ ਬੇਇੱਜ਼ਤੀ ਕੀਤੀ ਗਈ ਅਤੇ ਇਸ ਬੇਇੱਜ਼ਤੀ ਨੂੰ ਅਮਨਿੰਦਰ ਸਿੰਘ ਸਹਿਣ ਨਾ ਕਰ ਸਕਿਆ ਤੇ ਉਸਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜਾਨ ਲੈ ਲਈ। ਜਾਣਕਾਰੀ ਅਨੁਸਾਰ ਉਸਨੇ ਮਰਨ ਤੋਂ ਪਹਿਲਾਂ ਇੱਕ ਵੀਡੀਓ ਵੀ ਬਣਾਈ ਸੀ, ਜਿਸ ਦੇ ਵਿੱਚ ਉਸਨੇ ਸਾਫ਼ ਤੌਰ ਤੇ ਕਿਹਾ ਹੈ ਕਿ ਮੇਰੀ ਮੌਤ ਦਾ ਜ਼ਿੰਮੇਵਾਰ ਮੇਰਾ ਸਹੁਰਾ ਪਰਿਵਾਰ ਹੈ। ਹੁਣ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾ ਦਿੰਦੇ ਹਾਂ। ਜਾਣਕਾਰੀ ਦੇ ਲਈ ਦੱਸ ਦਈਏ ਕਿ ਇਹ ਮਾਮਲਾ ਜਗਰਾਉਂ ਤੋਂ ਸਾਹਮਣੇ ਆਇਆ ਹੈ।
ਮੇਰੇ ਪਿੰਡ ਦਾ ਲੜਕਾ ਅਮਨਿੰਦਰ ਸਿੰਘ ਸਨ of Parvinder Singh, ਉਹ ਇੰਗਲੈਂਡ ਗਿਆ ਹੋਇਆ ਸੀ ਸਟੱਡੀ ਬੇਸ ਤੇ। ਕਰੀਬ ਸਾਲ ਕੁ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਪਿੰਡ ਰਸੂਲਪੁਰ। ਉਹ ਰਸੂਲਪੁਰ ਉਸ ਤੋਂ ਬਾਅਦ 8 ਮਹੀਨੇ ਬਾਅਦ ਇਹ ਲੜਕਾ ਜਿਹੜਾ ਪਿੰਡ ਆਇਆ ਸੀਗਾ। ਮਹੀਨਾ ਕੁ ਹੋ ਗਿਆ, ਇਹ ਦੋਨੋਂ ਇਕੱਠੇ ਰਹਿ ਰਹੇ ਸੀ, ਉਹਦੀ ਇਹ ਅਮਨਿੰਦਰ ਸਿੰਘ ਤੇ ਇਹਦੀ ਵਾਈਫ। ਉਸ ਤੋਂ ਬਾਅਦ ਇਹਨਾਂ ਦੇ ਘਰੇ ਕੋਈ ਡਿਸਪਿਊਟ ਹੋਇਆ ਉਸ ਵਿੱਚ ਹੀ ਥੋੜਾ ਬਹੁਤਾ। ਉਹਦੇ ਵਿੱਚ ਜਿਹੜੇ ਉਹਦੇ ਮਾਪੇ ਸੀਗੇ, ਥੋੜਾ ਬਹੁਤ ਜ਼ਿਆਦਾ ਦਖਲ ਅੰਦਾਜ਼ੀ ਕਰਦੇ ਸੀ ਉਹ ਬੇਟੇ ਦੇ ਕਹਿਣ ਮੁਤਾਬਕ। ਹਾਂਜੀ, ਉਸ ਤੋਂ ਬਾਅਦ ਉਹਨੇ ਕੀ ਕੀਤਾ, ਜਾ ਕੇ ਉਹਨੂੰ ਲੈ ਗਏ ਸੀ ਬੇਟੀ ਨੂੰ ਇੱਥੋਂ ਪਿੰਡੋਂ ਸਾਡਿਓਂ, ਤੇ ਉਹ ਜਾ ਕੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ, ਉਹਨੇ ਜਾ ਕੇ ਉਹਨਾਂ ਦੇ ਘਰ ਚਲਿਆ ਗਿਆ। ਉਹਨਾਂ ਦੇ ਘਰ ਜਾ ਕੇ ਉਹਨੇ ਜਾ ਕੇ ਕੋਈ ਉੱਥੇ ਸੁਸਾਈਡ ਕਰ ਲਿਆ ਜੀ। ਉਹਨੇ ਆਪਣਾ ਵੀਡੀਓ ਬਣਾ ਕੇ ਵੀ ਪਾਤੀ ਆਪਣੀ ਭੂਆ ਨੂੰ ਕਿ ਮੈਂ ਇਹਨਾਂ ਦੇ ਦੁੱਖ ਤੋਂ ਮਰ ਰਿਹਾ ਵਾਂ। ਅਸੀਂ ਜਦੋਂ ਪੁਲਿਸ ਰਿਪੋਰਟ ਕੀਤੀ ਆ, ਪੁਲਿਸ ਮੌਕੇ ਤੇ ਪਹੁੰਚੀ ਹੈ, SHO ਸਾਹਿਬ ਸਰਜੀਤ ਸਿੰਘ ਜੀ ਤੇ ਚੌਂਕੀ ਇੰਚਾਰਜ ਸਰਜੀਤ ਸਿੰਘ ਜੀ ਸਾਡੇ ਪਹੁੰਚੇ ਉੱਥੇ। ਉਹਨਾਂ ਨੇ ਪਹੁੰਚ ਕੇ ਬਣਦੀ ਕਾਰਵਾਈ ਐਨ ਮੌਕੇ ਤੇ ਕੀਤੀ ਆ।
ਤੇ ਅੱਜ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਸਹੁਰੇ ਨੂੰ ਵੀ ਅਰੈਸਟ ਕਰ ਲਿਆ ਗਿਆ। ਅਸੀਂ ਇਹਨਾਂ ਦੀ ਕਾਰਵਾਈ ਤੋਂ, ਪੁਲਿਸ ਦੀ ਕਾਰਵਾਈ ਤੋਂ ਬਹੁਤ ਸੰਤੁਸ਼ਟ ਹਾਂ। ਵਧੀਆ ਕੰਮ ਕੀਤਾ ਇਹਨਾਂ ਨੇ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਪੰਚਾਇਤੀ ਤੌਰ ਤੇ ਉਦੋਂ ਪਹਿਲਾਂ ਕੋਈ ਇਹਨਾਂ ਦਾ ਸਮਝੌਤਾ ਵੀ ਹੋਇਆ ਤੁਹਾਡੇ ਕੋਲ ਬੈਠ ਕੇ ਕਦੇ ਕੋਈ?
ਉਹ ਨਹੀਂ, ਉਹਨਾਂ ਦੇ ਉੱਥੋਂ ਵਾਲੇ ਸਰਪੰਚ ਸਾਹਿਬ ਦੇ ਕੋਲੇ ਬੈਠ ਕੇ ਸਮਝੌਤਾ ਹੋਇਆ ਸੀ। ਫਿਰ ਉਸ ਤੋਂ ਬਾਅਦ ਜਦੋਂ ਕੁੜੀ ਨੂੰ ਲੈ ਕੇ ਗਏ ਆ, ਉਦੋਂ ਇੱਕ ਵਾਰ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ, ਸਾਡੀ ਕੁੜੀ ਨੇ ਇੱਥੇ ਬਸਣਾ ਨਹੀਂ ਹੈਗਾ। ਉਹਨਾਂ ਨੂੰ ਕਿਹਾ ਵੀ ਚਲੋ ਤੁਹਾਨੂੰ ਅਸੀਂ ਟਾਈਮ ਦਿੰਦੇ ਹਾਂ, 10 ਦਿਨ ਦਾ ਟਾਈਮ ਲੈ ਲਓ, ਵੀ ਆਪਾਂ ਸੋਚਿਆ ਜਾਵੇ ਵੀ ਆਪਾਂ ਇਹ ਗੱਲ ਨੂੰ ਨਾ ਆਪਾਂ ਤਲਾਕ ਵਾਲੇ ਰਸਤੇ ਤੇ ਨਾ ਪਈਏ। ਤੇ ਉਹ ਚਲੋ ਨਹੀਂ ਉਹਨਾਂ ਦਾ ਕੁਝ ਹੋ ਸਕਿਆ। ਦੂਜੇ ਦਿਨ ਹੀ ਇਹ ਬੇਟਾ ਜਿਹੜਾ ਉੱਥੇ ਚਲਿਆ ਗਿਆ, ਉੱਥੇ ਜਾ ਕੇ ਉਹਨਾਂ ਸੁਸਾਈਡ ਕਰ ਲਿਆ।
ਕਾਰਨ ਪੁੱਛਿਆ ਜੀ ਵੀ ਕੀ ਨਾ ਰਹਿਣ ਦਾ ਕੀ ਕਾਰਨ?
ਨਹੀਂ, ਕਾਰਨ ਤਾਂ ਕੋਈ ਛੋਟੀਆਂ ਮੋਟੀਆਂ ਗੱਲਾਂ ਹੀ ਆਪਸ ਵਿੱਚ ਹੀ ਕਰ ਰਹੇ ਸੀ ਕਿ ਇਹ ਮੇਰੀ ਗੱਲ ਨਹੀਂ ਮੰਨਦੀ, ਇਸ ਤਰ੍ਹਾਂ ਕੋਈ ਬਹੁਤੀ ਨਹੀਂ ਕਾਰਨ ਸਾਹਮਣੇ ਆਏ ਸਾਡੇ।
ਕੋਈ ਬਾਹਰ ਜਾਣ ਤੋਂ ਲੈ ਕੇ ਤਾਂ ਨੀ ਕੋਈ ਚੱਕਰ ਸੀਗਾ ਵੀ ਮੰਨ ਲਓ ਬਾਹਰ ਨਹੀਂ ਲੈ ਕੇ ਜਾਂਦਾ ਜਾਂ ਮੁੰਡਾ ਕੋਈ?
ਨਹੀਂ, ਬਾਹਰ ਤਾਂ ਮੁੰਡਾ ਸਟੱਡੀ ਬੇਸ ਤੇ ਹੀ ਗਿਆ ਸੀਗਾ ਤੇ ਹੁਣ ਉਹ ਇੱਥੇ ਆ ਗਿਆ ਸੀਗਾ। ਹੁਣ ਇਹ ਨਹੀਂ ਪਤਾ ਕਿ ਮੁੰਡਾ ਪੱਕਾ ਆ ਗਿਆ ਸੀ ਜਾਂ ਉਹਨੇ ਦੁਬਾਰਾ ਜਾਣਾ ਸੀਗਾ, ਇਹ ਵੀ ਨਹੀਂ ਪਤਾ ਸਾਨੂੰ। ਤੇ
ਪੁਲਿਸ ਨੇ ਜਿਹੜੀ ਲਾਸ਼ ਆ ਜੀ, ਉਹ ਕਿੱਥੋਂ ਉਹਦੇ ਸਹੁਰੇ ਪਰਿਵਾਰ ਤੋਂ ਹੀ ਪਿੰਡੋਂ ਬਰਾਮਦ ਕੀਤੀ ਹੈ ਜੀ?
ਨਹੀਂ, ਕਲਿਆਣੀ ਹਸਪਤਾਲ ਤੋਂ ਜੀ, ਉੱਥੋਂ ਦੀ।
ਜਿਹੜੀ ਸਲਫਾਸ ਖਾਧੀ ਸੀ, ਕਿੱਥੇ ਖਾਧੀ ਸੀ ਜੀ?
ਸਹੁਰੇ ਘਰ ਜੀ।
ਸਹੁਰੇ ਘਰ ਹੀ ਗਏ ਸੀ?
ਹਾਂਜੀ।
ਕਿੱਧਰ ਗਏ ਸੀਗੇ ਜੀ ਸਹੁਰੇ ਘਰ?
ਇਸ ਵੇ ਟਾਈਮ।
ਅੱਛਾ ਜੀ, ਸਵੇਰੇ ਗਏ, ਉੱਥੇ ਸਲਫਾਸ
ਹਾਂਜੀ, ਉੱਥੇ ਸਲਫਾਸ ਖਾ ਲਈਏ।